ਲੁਧਿਆਣੇ ਦਾ ਸਿਵਲ ਹਸਪਤਾਲ ਕੱਲ ਉਹਦਾ ਨਵਾਂ ਰੈਨੋਵੇਟ ਹੋ ਕੇ, ਅਪਗ੍ਰੇਡ ਹੋ ਕੇ ਰੈਨੋਵੇਟ ਹੋਇਆ। ਕੇਜਰੀਵਾਲ ਸਾਹਿਬ ਦਾ ਮੈਂ ਬਿਆਨ ਪੜਿਆ, ਜਿਹਨੂੰ ਪੜ੍ਹ ਕੇ ਮੈਂ ਬਹੁਤ ਤੜਪੀ ਆ। ਮੈਂ ਦੱਸ ਰਹੀ ਹਾਂ ਕਿ ਬਈ ਉਹ ਕਹਿੰਦੇ ਕਿ ਪਿਛਲੀਆਂ ਸਰਕਾਰਾਂ ਤੀਹ ਸਾਲਾਂ 'ਚ ਇੱਥੇ ਤੀਹ ਹਜ਼ਾਰ ਚੂਹੇ ਛੱਡ ਗਈਆਂ ਸੀ ਤੇ ਅੱਜ ਅਸੀਂ ਇਹਨੂੰ ਅਪਗ੍ਰੇਡ ਕਰ ਰਹੇ ਹਾਂ।
ਤੀਹ ਹਜ਼ਾਰ ਚੂਹੇ?
ਮਤਲਬ ਕਿ ਇੱਥੇ ਗੰਦ ਪਿਆ ਹੋਇਆ ਸੀ, ਜੋ ਵੀ ਉਹਨਾਂ ਦਾ ਸੀ।
ਮਤਲਬ
ਉਹਨਾਂ ਨੇ ਕਿਹਾ ਕਿ ਤੀਹ ਹਜ਼ਾਰ ਚੂਹੇ ਸੀ ਇਸ ਬਿਲਡਿੰਗ ਵਿੱਚ। ਜਿਹੜਾ ਲੁਧਿਆਣਾ ਦਾ ਸਿਵਲ ਹਸਪੀਟਲ ਸੀ, ਸਾਡੇ ਬਹੁਤ ਜਿਹੜੇ ਵਧੀਆ ਪਰਫਾਰਮੈਂਸ ਵਾਲੇ ਸਿਵਲ ਹਸਪਤਾਲ, ਡਿਸਟ੍ਰਿਕਟ ਜ਼ਿਲ੍ਹਾ ਹਸਪਤਾਲ ਨੇ, ਉਹਨਾਂ ਵਿੱਚ ਸੀ। ਬਹੁਤ ਵੱਡੀ ਵੱਡੀ ਗਿਣਤੀ 'ਚ ਉੱਥੇ ਮਰੀਜ਼ ਆਉਂਦਾ। ਸਾਰੇ ਜ਼ਿਲ੍ਹਾ ਹਸਪਤਾਲ ਜਿਹੜੇ ਉਹਨਾਂ ਦੀ, ਮਤਲਬ ਤੁਸੀਂ ਦੇਖੋ, ਬਹੁਤ ਰਸ਼ ਹੁੰਦਾ ਉੱਥੇ, ਕਿਉਂਕਿ ਸਪੈਸ਼ਲਿਸਟ ਹੁੰਦੇ, ਬਹੁਤ ਰਸ਼ ਹੁੰਦਾ। ਤੇ ਜਿਹੜਾ ਲੁਧਿਆਣੇ ਦਾ ਸਿਵਲ ਹਸਪਤਾਲ ਸੀ, ਉਹਨੇ ਸਭ ਤੋਂ ਪਹਿਲੇ, ਕਿਉਂਕਿ ਉੱਥੇ ਇੰਨੀ ਵੱਡੀ ਗਿਣਤੀ 'ਚ ਡਿਲੀਵਰੀ ਹੁੰਦੀ ਸੀ, ਡੀਐਨਬੀ ਪ੍ਰੋਗਰਾਮ ਹੁੰਦਾ ਕਿ ਤੁਸੀਂ ਜਿਹੜੇ ਹਸਪਤਾਲਾਂ 'ਚ ਬਹੁਤ ਕੰਮ ਹੋ ਰਿਹਾ ਹੁੰਦਾ, ਉੱਥੇ ਤੁਸੀਂ ਐਮਡੀ, ਜਿਹੜੀ ਪੋਸਟ ਗ੍ਰੈਜੂਏਸ਼ਨ ਡਿਗਰੀ ਹੈ, ਐਮਡੀ ਗਾਇਨੀ ਦੇ ਬਰਾਬਰ ਡੀਐਨਬੀ ਗਾਇਨੀ ਹੁੰਦੀ ਹੈ। ਉੱਥੇ ਮਤਲਬ ਬੰਦੇ ਟ੍ਰੇਨ ਹੁੰਦੇ ਆ ਤਿੰਨ ਸਾਲ, ਉਹ ਉਹਦਾ ਵੀ ਐਗਜ਼ਾਮ ਹੁੰਦਾ, ਐਂਟਰੈਂਸ, ਆਲ ਇੰਡੀਆ ਦਾ ਸਕੀਮ ਹੈ। ਤੇ ਮਤਲਬ ਲੁਧਿਆਣੇ ਦਾ ਜਿਹੜਾ ਸਿਵਲ ਹਸਪਤਾਲ ਸੀ, ਉਹ ਸਭ ਤੋਂ ਪਹਿਲੇ ਕੁਆਲੀਫਾਈ ਕੀਤਾ ਸੀ, ਉਹਨੇ ਡੀਐਨਬੀ ਗਾਇਨੀ ਕਰਾਣੀ ਸ਼ੁਰੂ ਕੀਤੀ, ਜਿਹਦਾ ਬੜਾ ਫਾਇਦਾ ਹੁੰਦਾ ਹੈ ਕਿ ਲੋਕਲ ਲੈਵਲ ਤੇ ਤੁਹਾਨੂੰ ਸਪੈਸ਼ਲਿਸਟ ਮਿਲ ਜਾਂਦੇ ਆ, ਉਹ ਤਿੰਨ ਸਾਲ ਉੱਥੇ ਰਹਿੰਦੇ ਆ, ਡੀਐਨਬੀ ਕਰਦੇ ਆ ਨਾਲ।